ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਅੱਜ ਹਲਕਾ ਫਿਲੌਰ ਤੋਂ ਪ੍ਰਿੰਸੀਪਲ ਪ੍ਰੇਮ ਕੁਮਾਰ, ਹਲਕਾ ਇੰਚਾਰਜ ਫਿਲੌਰ, ਜੁਆਇੰਟ ਸਕੱਤਰ ਪੰਜਾਬ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦਫ਼ਤਰ ਫਿਲੌਰ ਤੋਂ ਬਾਲਾ ਜੀ ਅਤੇ ਖਾਟੂ ਸ਼ਾਮ ਲਈ ਬੱਸ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਦੇਵੀ ਦੇਵਤਿਆਂ, ਰਿਸ਼ੀਆਂ ਮੁਨੀਆਂ ਪ੍ਰਤੀ ਸ਼ਰਧਾ ਭਾਵਨਾ ਰੱਖਣੀ ਚਾਹੀਦੀ ਹੈ। ਉਹਨਾਂ ਦਾ ਓਟ ਆਸਰਾ ਲੈ ਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਹੈ। ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਵਾਅਦੇ ਪੰਜਾਬ ਵਾਸੀਆਂ ਨਾਲ ਕੀਤੇ ਸੀ, ਉਹ ਇੱਕ ਇੱਕ ਕਰਕੇ ਪੂਰੇ ਕੀਤੇ ਜਾ ਰਹੇ। ਇਸ ਮੌਕੇ ਤੇ ਵੈਭਵ ਸ਼ਰਮਾ ਕੌਂਸਲਰ, ਸੁਰਿੰਦਰ ਕੈਂਥ ਕੌਂਸਲਰ, ਬਲਰਾਜ ਸਿੰਘ, ਸੰਤੋਖ ਸਿੰਘ ਗਿੱਲ, ਦੀਪਾ ਬਕਾਪੁਰ ਪੀਏ ਅਤੇ ਸ਼ਹਿਰ ਦੇ ਹੋਰ ਪ੍ਰਮੁੱਖ ਵਿਅਕਤੀ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਦੇਖੋ, ਅੱਜ ਇਹ ਤੀਸਰੀ ਬੱਸ ਜਿਹੜੀ ਹੈਗੀ ਆ ਸਾਲਾਸਰ ਬਾਲਾ ਜੀ ਧਾਮ ਖਾਟੂ ਸ਼ਾਮ ਨੂੰ ਜਾ ਰਹੀ ਹੈਗੀ ਆ। ਇਸ ਦੇ ਵਿੱਚ ਯਾਤਰੀਆਂ ਦੇ ਵਿੱਚ ਬੜਾ ਹੀ ਭਾਰੀ ਉਤਸ਼ਾਹ ਹੈਗਾ ਔਰ ਇਹਨਾਂ ਨੇ ਦੇਖੋ ਸਾਰਾ ਹੀ ਮਿਊਜ਼ਿਕ ਸਿਸਟਮ ਵਿੱਚ ਜਿਹੜਾ ਹੈਗਾ ਕੀਰਤਨ ਕਰਦੇ ਜਿਹੜੇ ਹੈਗੇ ਆ, ਭਜਨ ਗਾਉਂਦੇ ਜਿਹੜੇ ਹੈਗੇ ਆ, ਉਸ ਧਾਮ ਦੀ ਜਿਹੜੀ ਹੈਗੀ ਆ ਯਾਤਰਾ ਕਰਕੇ ਜਿਹੜੇ ਹੈਗੇ ਆ ਆਉਣਗੇ। ਮੈਂ ਪਹਿਲਾਂ ਜਿਹੜਾ ਹੈਗਾ ਸਾਰੇ ਯਾਤਰੀਆਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੇ ਪਰਿਵਾਰਾਂ ਵੱਲੋਂ, ਸਮੁੱਚੇ ਸ਼ਹਿਰ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਔਰ ਆਸ ਕਰਦਾ ਕਿ ਆਪਣਾ ਇਹ ਜੀਵਨ ਸਫਲ ਕਰਕੇ ਜਿਹੜਾ ਹੈਗਾ ਉਹ ਆਉਣਗੇ।
ਕਿੰਨੀ ਬੱਸ ਜਾ ਰਹੀ ਹੈ?
ਇਹ ਬੱਸ ਤੀਸਰੀ ਬੱਸ ਜਿਹੜੀ ਹੈਗੀ ਆ ਅੱਜ ਜਾ ਰਹੀ ਹੈਗੀ ਆ ਔਰ ਅਗਲੇ ਦਿਨਾਂ ਦੇ ਵਿੱਚ ਜਿਹੜੀਆਂ ਹੈਗੀਆਂ ਹੋਰ ਸੱਤ ਤੋਂ ਅੱਠ ਬੱਸਾਂ ਜਿਹੜੀਆਂ ਇੱਥੋਂ ਹਲਕਾ ਵਿਧਾਨ ਸਭਾ ਫਿਲੌਰ ਤੋਂ, ਕਸਬਾ ਸ਼ਹਿਰ ਫਿਲੌਰ ਤੋਂ ਜਿਹੜੀਆਂ ਅਸੀਂ ਭੇਜਾਂਗੇ, ਠੀਕ ਹੈ ਜੀ।